ਫਰਕ ਹੈਗਾ ਥੋੜਾ ਜਿਹਾ, ਮੈਂ ਤੈਨੂੰ ਦੱਸਾਂ ਮੇਰੀ
ਥੋੜਾ ਤੂੰ 6.5 ਦੀ ਕਹਿੰਦਾ ਯਾਰ, ਹੋਰ ਕਹਿੰਦਾ ਕੀ ਯਾਰ? ਇਹ ਖੜ ਜਾਵੇ ਤੇ ਦਲਬੰਦੀ ਕਹਿੰਦੇ ਵੀ 5 ਦੀ ਦਵਾ ਸਾਨੂੰ।
ਚਾਚਾ ਐਂ ਦੱਸ, ਜਿਹਨੂੰ ਨਾ ਪਤਾ ਹੋਵੇ ਉਹ ਤਾਂ ਕਹਿ ਦੂ 4 ਦੀ ਵੀ ਦਵਾ ਅੰਕਲ।
ਜਾਂ ਖੜ ਜਾ ਮਿੰਟ, ਖੜ ਜਾ ਇੱਕ ਮਿੰਟ।
ਨਸਲ ਦੇਖ ਤੂੰ, ਐਂ ਦੱਸ।
ਮੈਨੂੰ ਤਾਂ 5.5 ਦੀ ਪੱਠ ਦਵਾ।
ਹਾਂ।
500 ਮਾਦੇ ਪੰਨੋਂ ਲਾਤਾ ਯਾਰ।
ਤੂੰ ਦੱਸ ਦੇ, ਦੇਖ ਲੈ ਪੱਠ ਵੀ
5000 ਦੀ ਪੱਠ ਪਾ ਯਾਰ।
5000 ਦੀ ਪੱਠ ਹੈਗੀ, ਤੂੰ ਤਾਂ ਭਾਵੇਂ ਊਂ ਫੜਾ ਦਿੱਤੀ।
7000 ਦੀ ਹੈ।
ਹੈਂ?
7000 ਦੀ ਹੈ।
ਚੱਲ ਜੇ ਨਹੀਂ 7.5 ਦੀ ਹੈਗੀ, ਤੂੰ ਵਿਚਾਲੇ ਬੰਦਾ ਜਾਇਜ਼ ਕਰਕੇ ਜਿੰਨੇ ਦੀ ਹੈਗੀ ਉਹਨੇ ਦੀ ਤਾਂ ਦਵਾ ਨਾ, ਹੈ ਨਾ ਗੱਲ।
ਨਹੀਂ ਫਿਰ ਤੂੰ ਵੀ ਦੱਸ ਦੇ ਵੀ ਤੂੰ ਘੱਟ ਮੰਨਦਾ ਨਹੀਂ।
7 ਦੀ ਲੈ ਜਾ।
ਨਹੀਂ ਉੱਚੀ ਯਾਰ, 5.5 ਦੀ ਦੇ ਯਾਰ। ਉੱਚੀ ਭੈਣ।
ਖੜ ਜਾ ਤੂੰ,
ਧੱਕਾ ਹੈ।
ਜਾਇ ਕਰਕੇ ਨਹੀਂ।
ਧੱਕਾ ਹੈ।
ਧੱਕਾ ਹੈ।
ਜੇ ਬੰਦੇ ਹਰ ਯਾਰ ਵੀ ਪੋਜੀ ਪੱਗ ਬੰਨ ਕੇ ਆ ਕੇ ਬੰਦੇ ਮਾਰਨੇ ਨੇ ਹੈਗੇ ਯਾਰ।
ਨਹੀਂ ਚਾਚਾ, ਮਾਰਨ ਵਾਲੀ ਗੱਲ ਹੈ ਕਿ ਮੇਮਣਾ ਵਿਕਦਾ ਅੱਜ ਕੱਲ੍ਹ।
ਦੇਖ ਨਾ ਮੈਂ ਤੇਰੀ ਕਰਾਂ, ਹਟ ਜਾ ਇੱਕ ਮਿੰਟ ਪੁੱਤ, ਖੜ ਜਾ, ਕੋਈ ਚੱਕਰ ਨਾ ਮੰਨ ਯਾਰ। ਜੇ ਚੰਗੀ ਚੀਜ਼ ਦਊਂ ਯਾਰ, ਜਿਹੜੀ ਗੱਲ ਦੇ
ਚੀਜ਼ ਚੰਗੀ ਆ, ਅਗਲਾ ਤਾਂ ਹੀ ਹੱਥ ਲਾਉਂਦਾ ਹੈਗਾ।
ਖੜ ਜਾ, ਜੇ 500 ਵੱਧ ਲੱਗ ਜੂ ਲੱਗ ਜਾਂਦੇ। ਜੇ ਕੋਈ ਰੰਗਾ ਪੱਠ ਨੂੰ
ਦੇਖ ਲੈ ਚਾਚਾ।
ਯਾਰ ਜਦੋਂ ਸੇਵਾ ਰੱਖੀ ਆ ਤਾਂ ਦੇਖੀ ਹੋ ਯਾਰ।
ਪਾ ਕੇ ਦੇਖ ਲੈ ਵੀਰੇ, ਸੰਨੀ ਪਾ, ਦਾਣੇ ਪਾ, ਜਿਹੜਾ ਮਰਜ਼ੀ ਕੋਈ ਪਾ ਕਰੇ, ਬੱਚੀ ਹੈ।
ਤਾਂ ਪੜਦੇ ਨੇ ਤੂੰ।
ਦੇ ਦਾਂਗੇ ਜੀ।
ਲੈ ਲਈਏ। ਥੋੜਾ ਮਨ ਲੱਗਿਆ ਮਾੜੀ ਮੋਟੀ ਕਿ ਨਹੀਂ? ਮੇਰੇ ਤਾਂ ਲੱਗ ਗਈ। ਹੈਂ, ਕਿਤੇ ਮਗਰ ਨਾ ਕਹੋ ਵੀ ਐਂ ਜੀ ਐਂ ਕਰ ਲਾ। ਲੈ ਲਾ, ਇਹ ਹੁਣ ਬਣੀ ਖੜੀ ਐ। ਗੱਲ ਜਵਾਕ ਨਾਲ ਗਰਮੀ ਚ ਮਾਰਦੇ ਹੋਏ।
ਇਹ ਆਈ ਨਾ ਹੋ।
ਤੇਰੇ ਕੋਲ ਮੋਬਾਈਲ ਹੈਗਾ ਕੋਹ ਪਾਸ ਜੋ ਗੂਗਲ ਵਾਲਾ ਮੋਬਾਈਲ ਹੈਗਾ?
ਪੈਸੇ ਨਗਦੀ ਦਵਾ ਦੀ।
ਨਗਦ ਨਹੀਂ ਹੈਗੇ।
ਕਰਾ ਦਾਂਗੇ ਗੂਗਲ ਪੇ। ਠੀਕ ਹੈ।
ਕਿਉਂ ਕਿਉਂ ਪੱਤਾ?
ਵੀਰੇ ਪਸੰਦ ਕਰ ਲਓ, ਆ ਫੜੋ ਰੱਸਾ ਲੈ।
ਤੂੰ ਅੱਗੇ ਦੇਖਾ।
ਇੱਧਰ ਲਈ ਜੋੜਾ ਪਾਉਣਾ, ਜੋੜਾ ਪਾ ਲਓ।
ਆ ਨਹੀਂ ਹੈਗੀ ਫੱਟ ਸਾਡੇ ਯਾਰ।
ਆ ਵੀ ਪੱਠ ਚਾਚਾ ਖੀਰੀ ਹੈਗੀ ਆ।
ਉਹ ਮੈਂ ਚਾਚਾ ਖੀਰੀ ਦਾ ਮੈਨੂੰ ਪਤਾ ਲੱਗਾ, ਉਹ ਚੀਜ਼ ਹੋਰ ਹੈ, ਚੀਜ਼ ਹੋਰ ਹੈ ਯਾਰ।
ਭਾਰੀ ਹੈ ਪੱਠ।
ਉਹ ਕੁਆਲਿਟੀ ਦਾ ਫਰਕ ਹੈ।
ਕੁਆਲਿਟੀ ਦਾ ਤਾਂ ਫਰਕ ਹੈਗਾ ਚੱਲ ਰੇ। ਰੇਟ ਪੁੱਛ ਕੇ ਦੇਖ ਲੈ, ਮੰਡੀ 'ਚ 11 11 12 12 ਹਜ਼ਾਰ ਮੰਗੂ।
ਜੈਸੇ ਸ਼ੀਰ ਉੱਤੇ ਲੈ ਲਓ ਚੁੱਪ ਕਰਕੇ ਯਾਰ, ਸ਼ੀਰ ਉੱਤੇ ਲੈ ਲਓ।
ਹਾਂ।
ਮਾੜੀ ਨਹੀਂ।
ਹਜ਼ਾਰ ਲਾਉਂਦੇ ਨੇ, 5.5 6 ਲਾਉਂਦੇ ਨੇ।
ਬਾਅਦ ਪੈਸੇ ਪਾਉਣਾ।
ਮੈਂ ਕਿਹਾ ਮੈਂ 7.5 ਦੀ ਲੈ ਜਾਓ।
5.5 ਲਾਤਾ।
ਪੱਠ ਵੀ ਵਧੀਆ ਹੈਗੀ ਹੈ ਕਿ ਨਹੀਂ?
ਤੀ। ਮੈਂ ਫਿਰ ਸਾਂਝੀ ਕਰਾਂਗੇ।
ਤੁਹਾਡੀ ਦੇ ਰਹੇ, ਤੁਹਾਡੀ ਤੇ ਕਿੰਨਾ ਸਕਾ।
ਲੈ ਬਈ ਗੱਲ ਇਹ ਆ, ਗੱਡੀਆਂ ਵਾਲੇ ਅੱਜ ਆਹ ਠੇਕੇਦਾਰਾ।
ਹਾਂ ਜੀ। ਹਾਂ ਜੀ।
ਮਤਲਬ ਗੱਡੀਆਂ ਦਾ ਕਿਹੜਾ ਮਾੜਾ ਹੁੰਦਾ ਖੈਰ। ਲੈ ਫੜ, ਤੈਨੂੰ ਗੱਲ ਇੱਕੋ ਹੀ ਕਹੂੰਗਾ, ਜੇ ਤੇਰਾ ਤਾਂ ਨਾ ਫੜ ਨਾ ਤਾਂ ਪੈਸਾ ਨਹੀਂ ਮੈਂ ਗਾਹਾਂ ਪਾਉਣਾ, ਪੱਠਾ ਬਥੇਰੇ ਖੜੀਆਂ ਨੇਗੀਆਂ। ਤੈਨੂੰ 5.5 ਲੱਖ ਦੀ ਪੂਰੇ ਸੀ ਦੀ ਪੱਠ ਪਾਉਣੇ ਪਾ ਲੈ।
ਘੱਟ ਹੈਗੇ ਜੀ।
ਘੱਟ ਹੈ।
ਘੱਟ ਹੈਗੀ।
ਤੇਰੀ ਮਰਜ਼ੀ ਆ, ਦੇਖ ਲੈ ਹੁਣ ਟਾਈਮ ਜਾਂਦਾ।
ਨਾ, ਫਰਕ ਹੈਗਾ ਜੀ 6000।
ਛੀ ਦੀ ਸਾਂਝੀ ਲਿਖਾਈ ਹੋਊ।
ਚਾਚਾ, ਫਰਕ ਹੈਗਾ ਥੋੜਾ ਜਿਹਾ, ਮੈਂ ਤੈਨੂੰ ਦੱਸਾਂ ਮੇਰੀ ਵੀ ਲਈ ਹੋਏਗੀ, ਠੀਕ ਹੈ ਨਾ?
ਥੋੜਾ ਤੂੰ 6.5 ਦੀ ਕਹਿੰਦਾ ਯਾਰ, ਹੋਰ ਕਹਿੰਦਾ ਕੀ ਯਾਰ?
ਹੈ ਕਿ ਨਹੀਂ?
ਇਹ ਖੜ ਜਾਵੇ ਤੇ ਤਲਬੰਦੀ ਕਹਿੰਦੇ ਵੀ ਪੰਜ ਦੀ ਦਵਾ ਸਾਨੂੰ।
ਚਾਚਾ, ਐਂ ਦੱਸ, ਜਿਹਨੂੰ ਨਾ ਪਤਾ ਹੋਵੇ ਉਹ ਤਾਂ ਕਹਿ ਦੂ ਚਾਰ ਦੀ ਵੀ ਦਵਾ ਅੰਕਲ, ਕਹਿ ਦੂ ਨਾ।
ਜਾਂ ਖੜ ਜਾ ਮਿੰਟ, ਖੜ ਜਾ ਇੱਕ ਮਿੰਟ।
ਨਸਲ ਦੇਖ ਤੂੰ, ਐਂ ਦੱਸ।
ਜਾਂ ਮੈਨੂੰ ਤਾਂ 5.5 ਦੀ ਪੱਠ ਦਵਾ।
ਹਾਂ, ਨਹੀਂ ਲਾਇਆ ਤਾਂ ਹੈਗਾ, ਇੱਕ ਗੱਲ ਹੈਗੀ, ਪੱਠ ਵੀ ਚੀਜ਼ ਹੈ।
500 ਮਾਂ ਦੇ ਪੰਨੋਂ ਲਾਤਾ ਯਾਰ। ਜੇ ਕਹੇ ਜਿਹਦਾ ਕਹੇ ਫਿਰ ਪੈਸੇ ਦਾ
ਜੇ ਜਾਇਜ਼ ਕਹੇਗਾ ਜਦੇ ਹੀ ਫੜਾ ਦੂੰ ਮੈਂ ਤੈਨੂੰ, ਖਾਲੀ ਨਹੀਂ ਮੋੜਦਾ, ਠੀਕ ਹੈ ਨਾ?
ਜਾਇਜ਼ ਨਹੀਂ ਯਾਰ, ਯਾਰ ਲਿਖਾਈ ਦਾ ਕੰਮ ਆ, ਲਿਖਾਈ ਸਾਂਝੀ ਹੋਊ ਯਾਰ।
ਹੈ ਨਾ ਗੱਲ?
ਉਹ ਮਾੜਾ ਮਾੜਾ ਚੜਦੇ ਨਹੀਂ, ਮੈਂ ਕਰਾਂ ਕੀ?
ਉਹ ਅੰਕਲ, ਤੂੰ ਮੰਡੀ 'ਤੇ ਗੇੜਾ ਕਢਾ ਲੈ ਪਹਿਲਾਂ ਇਹਨਾਂ ਨੂੰ, ਭਾਵੇਂ ਤੂੰ ਜਿਹਦੇ ਕੋਲ ਜੇ ਵਧੀਆ
ਕੋਈ ਛੋਟੀ ਮੋਟੀ 10 ਵਜੇ ਦੇ ਆਏ ਹੋਏ ਆ ਯਾਰ, ਅਸੀਂ 10 ਵਜੇ ਦੇ ਆਏ ਹੋਏ ਆ, ਗੇੜੀ ਕੱਢੀ ਜਾਂਦੇ।
ਗੇੜੇ ਕੱਢੀ ਜਾਂਦੇ ਹੋ ਨਾ ਵੀਰੇ ਤੂੰ। ਇੱਕ ਮਿੰਟ, ਤੈਨੂੰ ਇੱਕ ਗੱਲ ਕਹਿਣਾ, ਤੂੰ ਇਹਦੀ ਪੱਠ ਦੇ ਨਾਲ ਦੇਖ, ਮੰਡੀ ਚ ਐ ਨਹੀਂ ਕਹਿੰਦਾ ਵੀ ਹੈਗੀ ਨਹੀਂ ਹੈਗੀਆਂ। ਰੇਟ ਪੁੱਛਾ ਕੇ ਦੇਖ ਲੈ, ਜੇ 12,000 ਨਾ ਮੰਗੇ ਤਾਂ ਤੈਨੂੰ ਆਪ ਨੂੰ ਪਤਾ ਹੈਗਾ, ਠੀਕ ਹੈ?
ਜਦ ਚਾਹੇ ਫਿਰ ਉਹ ਵਿਕੀ ਜਾਂਦੇ ਨੇ।
ਵਿਕਦੀਆਂ ਨਾ ਚਾਚਾ, ਠੀਕ ਹੈ ਨਾ?
ਉਹ ਜੇ 12 ਮੰਗ ਵਿਕੀ ਜਾਂਦੇ ਨੇ ਉਹ।
ਉੱਥੇ ਜੇ 12 ਮੰਗ ਲੂ ਅਗਲਾ, ਪਹਿਲਾਂ ਹੀ 8 9 ਕਹਿੰਦਾ, ਪਰ ਦੇਣ ਵਾਲੀ ਗੱਲ ਕਹਿੰਦਾ ਵੀ ਅਗਲੇ ਦੇ ਵੀ ਘਰੇ ਬਾਰੇ ਜਾਂਦੇ, ਚਲ ਪਾਲਣੀ ਹੈ, ਠੀਕ ਹੈ?
ਉਹ ਪੁੰਨੀਆਂ ਪਲ ਜੂ ਵਿਚਾਰੀ ਨਾ ਯਾਰ, ਰੱਖਣੀ ਯਾਰ।
ਪੁੰਨ ਕਰਕੇ ਮੈਂ ਕਹਿੰਦਾ ਕਿ ਤੂੰ ਪੱਠ ਵੀ ਦੇਖ, ਤੂੰ ਕੋਈ ਨਿੰਦਣ ਵਾਲੇ ਬਈ ਸਿੰਗੀ ਦੇਖ ਤੈਨੂੰ ਆਪਦੇ ਬੱਚੇ, ਠੀਕ
ਲਿਖਾਈ ਦੇ ਚਾਚਾ,
ਜਾ
ਹੈ ਨਾ?
ਮਾਰ ਥਾਪੀ।
ਫੜ ਯਾਰ, ਆ ਫੜ ਲੈ, ਆ ਫੜੀ ਮਾਰਿਆ।
ਚਾਚਾ ਨੇਮਲਾ ਕਾਟਾ ਪੈਂਦਾ ਹੈ ਨੇ, ਕਾਟਾ ਬਣਾ ਦੱਸ ਦੇ ਤੂੰ ਕਿੰਨਾ ਦੀ।
ਬਸ ਹੋ ਗਈ, ਬਸ ਲਿਖਾਈ ਦੇਣਾ ਯਾਰ ਇਹਨਾਂ ਦੀ ਦਰਦਾ ਸੀਲ ਹੈ।
ਨਹੀਂ ਚਾਚਾ, ਲਿਖਾਈ ਵਾਲੇ
ਯਾਰ ਕਰੀ ਕੀ ਜਾਂਦਾ ਇਹ, ਕੈਸਾ ਬੰਦਾ ਯਾਰ।
ਉਹ ਵੀਰ।
ਆ ਫੜੀ ਓਏ, ਆ ਫੜੀ।
ਹਾਂ,
6.5 ਚ ਲਿਖਾਈ ਤੇਰੀ ਆ ਓਏ।
ਉਹ ਚਾਚਾ ਸਾਡੇ ਸੀ ਚ ਫਿਰ ਮੈਨੂੰ ਕੀ ਫਾਇਦਾ,
ਬਸ ਹੁਣ ਥਾਪੀ ਦਾ ਮੁੱਲ ਮੋੜ ਦੇ ਹੁਣ।
ਹੋ ਗਿਆ, ਹੋ ਗਿਆ।
ਠੀਕ ਹੈ ਨਾ?
ਆ ਫੜ ਦੇ।
ਤੂੰ ਆਰ ਉਹਨੇ ਲਿਖਾਈ ਨਹੀਂ ਕਰਾਉਣੀ ਫਿਰ ਮੈਂ,
ਏ ਭੈਣ ਦੇ ਬੰਦੇ, ਹੁਣ ਮੈਂ ਪਤਾ ਲਿਖਾਈ ਤੇਰੀ
ਨਹੀਂ ਨਹੀਂ ਨਹੀਂ
ਠੀਕ ਹੈ? ਇਹ ਆਪ ਦੀ ਕਰਾ ਦੂੰ, ਮੈਂ ਆਪ ਦੀ ਕਰਾ ਦੂੰ।
6.5 ਚ। ਨਾ ਨਾ, ਆ ਫੜ, 6.5 ਚ ਲਿਖਾਈ ਤੇਰੀ ਹੈ।
ਨਹੀਂ ਨਹੀਂ ਨਹੀਂ।
ਹਾਂ, ਯੋ ਮੈਂ ਕਹਤਾ ਜਦੋਂ ਚੱਕ ਮਾਰਦੀ ਥਾਪੀ ਮਾਰਦੀ
ਉਹ ਘੱਟੋ ਪੜੇ ਉਰੇ
ਚਾਚਾ, ਇੱਕ ਹੋਰ ਮਾਰੀ ਥਾਪੀ।
ਲੈ। ਆਏ ਹੇ, ਲਿਆਓ ਪੈਸੇ ਫੜੋ ਇਹਨੂੰ।
ਠੀਕ ਹੈ। ਕੈ ਮਹੀਨੇ ਲਊਗੀ?
ਇਹ ਤਾਂ ਵੀਰੇ 4 ਮਹੀਨਿਆਂ ਦੀ ਹੋਈ ਹੈਗੀ ਇਹ।
ਹੋ ਗਏ 4 ਮਹੀਨੇ ਹੋਊ। ਆ ਫੜਾ ਨੋਟ।
ਹਾਂ, ਕੱਦ ਕਾਠ ਬਹੁਤ ਹੈ ਜਾਨੀ ਕਿ ਹੁਣ ਕਰ ਬਹੁਤ ਜਾਊਗੀ।
ਲੈ ਬਈ, ਇਹਨੂੰ ਪੈਸੇ ਦੋ ਨਗਦ ਦੇ ਦੋ, ਕਿਵੇਂ ਕਰੋ ਓਏ? ਹੈਂ, ਉਹ ਮੇਰੇ ਪੈਸੇ ਲਿਆ ਤੇਰਾ, ਉਹ ਮੈਂ ਜਾ ਫੜਾ।
ਗੂਗਲ ਪੇ ਕਰਾ।
ਹਾਂ,
ਕਰਾ ਦਿੰਦੇ
ਐਂ ਚੱਲਦਾ ਬਈ ਮੰਡੀਆਂ 'ਚ ਵੀ ਗੂਗਲ ਪੇਡ। ਗੂਗਲ ਪੇਡ ਹੁੰਦਾ ਚਾਚੇ।
ਮੈਂ ਤੁਹਾਨੂੰ ਜਾਣਦਾ ਨਹੀਂ ਗੂਗਲ ਗਾਗਲ ਜੀ ਕਿਹੜੀ ਹੁੰਦੀ ਯਾਰ ਮੈਂ।
ਮੈਂ ਤਾਂ ਆਪ ਨਹੀਂ ਆਇਆ ਮੋਬਾਈਲ
ਤੋਰੀ ਨੂੰ ਬਈ,
ਹੋਰ ਹੈਗੀ ਕੋਈ ਇਹੀ ਜੀ?
ਆ ਹੈਗੀ।
ਤੋਰੀ ਤੋਰੀ ਤੋਰੀ।
ਇਹ ਤਾਂ ਯਾਰ ਹੈ ਹੀ ਨਹੀਂ ਕੰਮ ਦੀ ਯਾਰ।
ਉਹ ਚਾਚਾ ਪੱਠ ਵਧੀਆ, ਖੀਰੀ ਬੱਚੀ ਆ, ਦੇਖੀ ਮਗਰੋਂ।
ਚੈੱਕ ਆ।
ਓਏ ਮਾਲਕ ਚੱਲਦੇ ਨੇ, ਮੈਂ ਕਰਾਂ ਕੀ?
ਇੱਕ ਮਿੰਟ ਗੱਲ ਸੁਣ ਲੈ, ਤੂੰ ਲਈ ਨਾ ਆ ਦੇਖ, ਠੀਕ ਹੈ ਨਾ?
ਵਧੀਆ ਚੀਜ਼ ਹੈ।
ਦੇਖ ਪੱਠ ਜੇ ਉਹਦੇ ਨਾਲੋਂ ਵਧੀਆ, ਜੇ ਨਾ ਮੋਟੇ ਹੱਡ ਦੀ ਬਣ ਫਿਰ ਕਹੀਂ।
ਪੈਸੇ ਪਵਾ ਲੈ, ਪੈਸੇ ਪੈਸੇ ਪਵਾ ਲੈ।
ਤੂੰ ਪੈਸੇ ਪਵਾ ਲਾ, ਨਹੀਂ ਤੇ ਤੋਂ ਵੀ ਜਾ ਮੈਂ। ਸਹੀ ਆ।
ਅਰੇ ਪੈਸੇ ਪਵਾ ਬਾਈ।
ਪੈਸੇ ਪਾਉਣਾ ਦੇ ਫੋਨ ਕਰਦਾ ਤੈਨੂੰ।
ਲਈ ਪਹੁੰਚਿਆ ਕਰੋ ਮੁੱਲਾਂਪੁਰ ਦਾਖਾ ਬੱਕਰੀਆਂ ਦੀ ਮੰਡੀ ਤੇ। ਓ ਚਾਚਾ, ਨੰਬਰ ਬੋਲ ਆਪਦਾ।
ਹਾਂ, ਨੰਬਰ ਮੇਰੇ ਉੱਤੇ ਪਤਾ, ਤੂੰ ਹੀ ਬੋਲ ਦੇ।
ਬੋਲ ਦੇ, ਕਹਿ ਭਈ ਆ ਜਾ ਕਰੋ, ਮੈਂ ਸੌਦੇ ਕਰਾ ਦੂੰ।
ਆ ਜਾ, ਆ ਜਾ ਕੌਣ?
84279 78100 84279 78132 ਤੇ ਕਾਲ ਕਰਕੇ ਆ ਜਾਓ।
ਹਾਂ, ਉਹ 32। ਉਹ ਬਾਈ ਕਰੋ ਸ਼ਰਾਹਾ।
ਕਰਦੇ ਆ, ਆਵੇ ਤਾਂ ਸਹੀ।
ਹਾਂ ਹਾਂ।
ਆਇਆ, ਪਾਣੀ ਪੀ ਕੇ ਆਈਏ।
ਗੂਗਲ ਪੇ ਕਰਨਾ।